ਮੇਰੇ ਫਾਦਰ ਦਾ ਗੁਨਾਹ ਇਹ ਹੈ ਕਿ ਉਹ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਬਾਰੇ ਬੋਲਦੇ ਆ। ਕੇਜਰੀਵਾਲ ਈਡੀ ਤੋਂ ਤੇ ਭਗਵੰਤ ਮਾਨ ਖਹਿਰੇ ਤੋਂ, ਇਹ ਦੋਨੋਂ ਜਾਣੇ ਪਤਾ ਨਹੀਂ ਕਿਸ ਗੱਲੋਂ ਡਰੀ ਜਾਂਦੇ। 2 ਸਾਲਾਂ 'ਚ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਪੰਜਵਾਂ ਮੁਕੱਦਮਾ। ਇਹ ਇੱਕ ਸਜ਼ਾ ਹੈ ਬੋਲਣ ਦੀ।
ਕਿ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਹੈ?
100%। ਪੁਲਿਸ ਨੇ ਚੋਰਾਂ ਵਾਂਗੂ ਸਵੇਰੇ 2:10 ਤੇ ਕਾਹਲੀ ਵਿੱਚ ਪਰਚਾ ਦਰਜ।
ਮੇਨ ਸਟਰੀਮ ਮੀਡੀਆ ਜਿਹੜਾ ਲੱਗਦਾ ਤੁਹਾਨੂੰ ਸਪੇਸ ਦਿੰਦਾ?
ਅੱਜ ਕੱਲ੍ਹ ਦੇ ਮੇਨ ਸਟ੍ਰੀਮ ਮੀਡੀਆ ਨੇ ਆਪਣੀ ਨਜ਼ਰਾਂ ਸਰਕਾਰ ਤੋਂ ਹਟਾ ਕੇ ਵਿਰੋਧੀਆਂ ਤੇ ਕਰ। ਮੇਰੇ ਫਾਦਰ ਨੂੰ ਤਾਂ ਬਲੈਕਆਊਟ ਤੁਸੀਂ ਦੇਖੋ ਕਦੇ ਮੇਨ ਸਟ੍ਰੀਮ ਮੀਡੀਆ ਤੇ ਦਿਖਾਇਆ ਹੀ ਨਹੀਂ ਗਿਆ।
ਕਿ ਜੇ ਖਹਿਰਾ ਸਾਹਿਬ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਤੁਹਾਡੇ ਉੱਪਰ ਵੀ ਇਸ ਤਰ੍ਹਾਂ ਦੇ ਪਰਚੇ ਦਰਜ ਕੀਤੇ ਜਾ ਸਕਦੇ ਨੇ, ਡਰ ਨਹੀਂ ਆਉਂਦਾ ਤੁਹਾਨੂੰ ਇਸ ਗੱਲ?
ਮੈਂ ਪਾਪਾ ਨਾਲ ਫੋਨ ਤੇ ਗੱਲ ਕੀਤੀ, ਉਹ ਕਹਿੰਦੇ ਕਿ ਮਹਿਤਾਬ ਘਬਰਾਈਂ ਨਾ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾ। ਜਦੋਂ ਸਿਆਸਤ ਦੀ ਗੱਲ ਕੀਤੀ ਜਾਂਦੀ ਹੈ ਤਾਂ ਸਿਆਸਤ ਦੇ ਵਿੱਚ ਕੁਝ ਵੀ ਸਥਿਰ ਨਹੀਂ, ਤੇ ਕਈ ਵਾਰੀ ਅਜਿਹਾ ਹੁੰਦਾ ਹੈ ਕਿ ਜਿਹੜੇ ਲੋਕ ਕਿਤੇ ਨਾ ਕਿਤੇ ਰਾਜਸੀ ਲੋਕਾਂ ਦਾ ਜਦੋਂ ਜ਼ਿਕਰ ਆਉਂਦਾ ਏ ਤੇ ਜਦੋਂ ਉਹ ਸੱਤਾਧਾਰੀ ਬਣਦੇ ਨੇ ਤਾਂ ਉਹਨਾਂ ਦੇ ਵੱਲੋਂ ਕੁਝ ਅਜਿਹੀਆਂ ਧਿਰਾਂ ਨੂੰ ਟਾਰਗੇਟ ਵੀ ਕੀਤਾ ਜਾਂਦਾ ਹੈ। ਮੌਜੂਦਾ ਸਮੇਂ ਦੇ ਵਿੱਚ ਜੇ ਜ਼ਿਕਰ ਕੀਤਾ ਜਾਵੇ ਤੇ ਪੰਜਾਬ ਦੇ ਮੁੱਦਿਆਂ ਦੀ, ਪੰਥ ਦੇ ਮੁੱਦਿਆਂ ਦੀ ਬੜੀ ਬੇਬਾਕੀ ਦੇ ਨਾਲ ਆਵਾਜ਼ ਉਠਾਉਣ ਵਾਲੇ ਜਿਹੜੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਜਿਉਂ ਹੀ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਤੇ ਇੱਕ ਹੋਰ ਪਰਚੇ ਦੇ ਵਿੱਚ ਉਹਨਾਂ ਨੂੰ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਕਿਤੇ ਨਾ ਕਿਤੇ ਵੱਡੇ ਸਵਾਲੀਆ ਚਿੰਨ੍ਹ ਵੀ ਚੱਕੇ ਜਾ ਰਹੇ ਨੇ ਕਿ ਆਖਰ ਇਹ ਬਦਲਾਖੋਰੀ ਹੈ ਜਾਂ ਫਿਰ ਕਾਨੂੰਨੀ ਪ੍ਰਕਿਰਿਆ ਇਸ ਤਰ੍ਹਾਂ ਦੀ ਹੈ ਜਾਂ ਇਹਦੇ ਵਿੱਚ ਕਿਹੜੇ ਪੱਖ ਨੇ, ਉਹਨਾਂ ਤਮਾਮ ਪੱਖਾਂ ਬਾਰੇ ਜਾਣਕਾਰੀ ਲਵਾਂਗੇ। ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਸੁਪੁੱਤਰ ਐਡਵੋਕੇਟ ਮਹਿਤਾਬ ਸਿੰਘ ਖਹਿਰਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ, ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਕਈ ਤਰ੍ਹਾਂ ਦਿਨਾਂ ਤੋਂ ਆ ਕੇ ਬੈਠੇ ਹੋਏ ਨੇ, ਉਧਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਤਕਰੀਬਨ 90 ਦਿਨ ਤੋਂ ਬਾਅਦ ਜ਼ਮਾਨਤ ਦੇ ਉੱਪਰ ਰਿਹਾ ਹੋ ਕੇ ਜਿਉਂ ਹੀ ਆਉਂਦੇ ਨੇ, ਇੱਕ ਨਵਾਂ ਪਰਚਾ ਦਾਇਰ ਕਰ ਦਿੱਤਾ ਜਾਂਦਾ ਹੈ। ਕੀ ਕੁਝ ਚੱਲ ਰਿਹਾ ਜੀ ਇਹ?
ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ ਜੀ। ਇੱਕ ਪਾਸੇ ਤੁਸੀਂ ਕੇਜਰੀਵਾਲ ਸਾਹਿਬ ਦੀ ਗੱਲ ਕੀਤੀ, ਪਹਿਲੇ ਉਹਨਾਂ ਵਾਲੇ ਗੱਲ ਤੇ ਮੈਂ ਟਿੱਪਣੀ ਕਰਨਾ ਚਾਹੂੰਗਾ। ਇੱਕ ਜਦੋਂ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਹਜੇ ਸਿਰਫ ਸੰਮਨ ਭੇਜਿਆ, ਉਹ ਕੰਬੀ ਜਾਂਦੇ ਬੈਠੇ, ਇਲੀਗਲ ਹੈ ਸਰਕਾਰ, ਬਦਲਾਖੋਰੀ, ਸਿਆਸੀ ਬਦਲਾਖੋਰੀ। ਉੱਥੋਂ ਕਿ ਜੀ ਬੀਜੇਪੀ ਬੜੀ ਤਾਨਾਸ਼ਾਹ ਹੈ। ਉਹੀ ਕਾਨੂੰਨ ਜਿਹੜਾ, ਉਹੀ ਜੋ ਪ੍ਰੋਸੀਜਰ ਹੈ, ਭਗਵੰਤ ਮਾਨ ਮੇਰੇ ਫਾਦਰ ਤੇ ਥੋਪ ਰਹੇ ਨੇ। ਕੇਜਰੀਵਾਲ ਸਾਹਿਬ ਨੂੰ ਤਾਂ ਹਜੇ ਸਿਰਫ ਸਮਨ ਕੀਤਾ ਨਾ, ਮੇਰੇ ਫਾਦਰ ਨੂੰ 12 ਵਾਰ ਸਮਨ ਕੀਤਾ ਸੀ ਈਡੀ ਨੇ। 12 ਦੀ 12 ਵਾਰ ਅਸੀਂ ਗਏ। ਅਸੀਂ ਤਾਂ ਨਹੀਂ ਕਦੀ ਡਰੇ। ਇਹ ਤਾਂ ਲੁੱਕ ਕੇ ਬੈਠੇ ਹੋਏ ਹੁਸ਼ਿਆਰਪੁਰ ਚ ਪੰਜਾਬ ਪੁਲਿਸ ਦੇ ਪੈਰਾਂ 'ਚ ਕਿ ਸਾਨੂੰ ਬਚਾ ਲਓ।
ਜੇ ਕੇਜਰੀਵਾਲ ਸਾਹਿਬ ਇੰਨੇ ਇਮਾਨਦਾਰ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਪਹਿਲੀ ਪੇਸ਼ੀ ਤੇ ਜਾਣਾ ਚਾਹੀਦਾ ਸੀ, ਪਹਿਲੀ ਸੰਮਨ ਤੇ ਜਾਣਾ ਚਾਹੀਦਾ ਸੀ, ਆਪਣਾ ਪੱਖ ਰੱਖਦੇ, ਜੇਲ੍ਹ ਹੋ ਜਾਂਦੀ ਫਿਰ ਕੀ ਸੀ? ਜੇਲ੍ਹ ਤਾਂ ਇਹਨਾਂ ਦੀ ਆਪਣੀ ਹੈ, ਜੇਲ੍ਹ ਦਾ ਮਹਿਕਮਾ ਤਾਂ ਦਿੱਲੀ ਸਰਕਾਰ ਦੇ ਵਿੱਚ ਹੀ ਹੈ, ਆਪਣੀ ਆਪਣੀ ਜੇਲ੍ਹ ਚੋਂ ਜਾਣ ਤੋਂ ਡਰਦੇ ਆ। ਦੂਜੇ ਪਾਸੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਮੇਰੇ ਫਾਦਰ ਦਾ ਸਰ ਕੋਈ ਡਰੱਗਸ ਕੇਸ ਜਾਂ ਕਿਸੇ ਨਵੇਂ ਮੁਕੱਦਮੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰੇ ਫਾਦਰ ਦਾ ਗੁਨਾਹ ਇਹ ਹੈ ਕਿ ਉਹ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਬਾਰੇ ਬੋਲਦੇ ਆ। ਇਹ ਗੁਨਾਹ ਹੈ। ਇਹ ਜਿਹੜੇ ਮੁਕੱਦਮੇ ਬਾਰ-ਬਾਰ ਹਰ ਇਹਨਾਂ 2 ਸਾਲਾਂ 'ਚ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਪੰਜਵਾਂ ਮੁਕੱਦਮਾ ਹੈ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਇੰਨਾ ਕੰਮ ਨਹੀਂ ਕੀਤਾ ਜਿੰਨੇ ਮੁਕੱਦਮੇ ਦਰਜ ਕੀਤੇ ਸਾਡੇ ਤੇ। ਇਹ ਮੁਕੱਦਮੇ ਲੋਕਾਂ ਦੇ ਜਾਂ ਮੀਡੀਆ ਦੇ ਅੱਗੇ ਇੱਕ ਪਰਦਾ ਹੈ ਕਿ ਜੀ ਖਹਿਰਾ ਬਹੁਤ ਸ਼ਾਇਦ ਪਤਾ ਨਹੀਂ ਕਿੰਨਾ ਵੱਡਾ ਡਰੱਗ ਡੀਲਰ ਹੈ ਕੁਝ। ਅਸਲ ਗੱਲ ਜਿੱਦਾਂ ਮੈਂ ਦੱਸੀ, ਉਹਨਾਂ ਦੀ ਆਵਾਜ਼ ਹੈ। ਇਹਨਾਂ ਪਰਚਿਆਂ ਨੂੰ ਹੁਣ ਮੈਂ ਪਰਚਾ ਨਹੀਂ ਮੰਨਦਾ, ਇਹ ਮੈਡਲ ਨੇ। 5 ਮੈਡਲ ਮੈਨੂੰ ਮੇਰੇ ਫਾਦਰ ਨੂੰ ਇਸ ਸਰਕਾਰ ਨੇ ਦਿੱਤੇ ਤੇ ਟੋਟਲ ਓਵਰਆਲ ਇਹਨਾਂ ਦੀ ਕਰੀਅਰ ਵਿੱਚ 15 ਮੈਡਲ ਜਾਂ 14 ਮੈਡਲ ਦੂਜੀਆਂ ਸਰਕਾਰਾਂ ਨੇ ਦਿੱਤੇ। ਇਹ ਇੱਕ ਸਜ਼ਾ ਹੈ ਬੋਲਣ ਦੀ। ਮੇਰੇ ਫਾਦਰ ਆਪੋਜੀਸ਼ਨ ਵਿੱਚ ਇੱਕ ਐਮਐਲਏ ਹੈ, ਉਹਨਾਂ ਨੂੰ ਤਨਖਾਹ ਮਿਲਦੀ ਹੈ ਸਰਕਾਰ ਦੇ ਖਿਲਾਫ ਬੋਲਣ ਦੀ, ਸਰਕਾਰ ਦੇ ਨਾਕਾਮੀਆਂ ਨੂੰ ਜੱਗ ਜ਼ਾਹਰ ਕਰਨ ਦੀ, ਸਰਕਾਰ ਨੂੰ ਬੇਨਕਾਬ ਕਰਨ ਦੀ। ਜਦ ਸਰਕਾਰ ਦਾ ਕੋਈ ਚੁਣਿਆ ਹੋਇਆ ਨੁਮਾਇੰਦਾ ਐਨਆਰਆਈ ਦੀ ਕੋਠੀ ਤੇ ਨਜਾਇਜ਼ ਕਬਜ਼ਾ ਕਰਦਾ, ਉਸ ਗੱਲ ਤੇ ਬੋਲਣਾ, ਉਸ ਇਸ਼ੂ ਨੂੰ ਉਠਾਉਣਾ ਮੇਰੇ ਫਾਦਰ ਦਾ ਫਰਜ਼ ਹੈ, ਡਿਊਟੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਬੋਲ ਕੇ ਕੋਈ ਤੁਹਾਡੇ ਸਾਹਮਣੇ ਕੋਈ ਗੁਨਾਹ ਕਰ ਰਿਹਾ, ਤੁਸੀਂ ਉਸ ਬੋਲ ਨੂੰ ਦਾ ਜਵਾਬ ਦਿਓ ਬੋਲ ਕੇ। ਬੋਲਣ ਦਾ ਤੁਸੀਂ ਬੋਲ ਰਹੇ ਹੋ ਤਾਂ ਤੁਹਾਨੂੰ ਸਜ਼ਾ ਮਿਲ ਰਹੀ ਹੈ ਜੇਲ੍ਹ ਜਾਣ ਦੀ, ਇਹ ਤਾਂ ਬਰਾਬਰ ਨਹੀਂ ਨਾ ਹੈ।
ਕੀ ਮੰਨਦੇ ਹੋ ਕਿ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਹੈ?
ਸਰਾਸਰ ਸਰ, 100%। ਜਿੱਦਾਂ ਮੈਂ ਦੱਸਿਆ, ਇਹ ਪੰਜਵਾਂ ਮੁਕੱਦਮਾ ਹੈ। ਕੀ ਸੁਖਪਾਲ ਖਹਿਰਾ ਐਡਾ ਵੱਡਾ ਕ੍ਰਿਮੀਨਲ ਹੈ ਕਿ ਤੁਸੀਂ 2 ਸਾਲਾਂ ਵਿੱਚ 5 ਮੁਕੱਦਮੇ ਦਰਜ ਕਰ ਦਿਓ ਉਹਨਾਂ ਤੇ? ਜੇ ਸਾਡੇ ਖਿਲਾਫ ਜੇ ਹੁਣ ਜਿਹੜਾ ਲੇਟੈਸਟ ਪਰਚਾ ਪਾਇਆ, ਸਪੋਜ਼ ਉਹਨਾਂ ਨੂੰ ਚੱਕ ਲੈਂਦੇ ਆ, ਐਲੀਗੇਸ਼ਨ ਇਹ ਹੈ ਕਿ 15 ਅਕਤੂਬਰ ਨੂੰ ਦੋ ਬੰਦੇ ਕਸ਼ਮੀਰ ਸਿੰਘ ਦੇ ਘਰੇ ਗਏ ਤੇ ਉਹਨੂੰ ਡਰਾ ਕੇ ਧਮਕਾ ਕੇ ਕਿਹਾ ਕਿ ਤੇਰੀ ਆਪਣਾ ਬਿਆਨ ਵਾਪਸ ਲੈ ਲਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ। 16 ਤਰੀਕ ਨੂੰ ਪਰਚਾ ਦਰਜ ਕਰ ਦਿਓ। 17 ਪਰਚਾ ਵੈਸੇ ਅਸਲ ਵਿੱਚ ਗੈਰ ਕਾਨੂੰਨੀ ਹੈ, ਮੈਂ ਉੱਤੇ ਵੀ ਆਉਣਾ, ਪਰ ਜੇ ਤੁਸੀਂ 15 ਨੂੰ ਤੁਹਾਡੇ ਘਰ ਕੋਈ ਧਮਕੀ ਹੋਈ, 16 ਨੂੰ ਕਰ ਦਿਓ, 17 ਨੂੰ ਕਰ ਦਿਓ, 18 ਨੂੰ ਕਰ ਦਿਓ, ਨਵੰਬਰ 'ਚ ਕਰ ਦਿਓ, ਦਸੰਬਰ 'ਚ ਕਰ ਦਿਓ, ਜਨਵਰੀ ਪਹਿਲੀ ਨੂੰ ਕਰ ਦਿਓ, ਦੂਜੀ ਨੂੰ ਕਰ ਦਿਓ, ਤੀਜੀ ਨੂੰ ਕਰ ਦਿਓ। 4 ਜਨਵਰੀ ਨੂੰ ਸਾਡੀ ਬੇਲ ਦਾ ਫੈਸਲਾ ਆਉਣਾ ਸੀ। 3 ਤਰੀਕ ਸ਼ਾਮ ਨੂੰ ਲਿਸਟ ਆ ਜਾਂਦੀ, ਕੋਰਟ ਦਾ ਪ੍ਰਕਿਰਿਆ ਹੈ ਹਾਈ ਕੋਰਟ ਦੀ ਕਿ ਜਿਹਦਾ ਵੀ ਕੱਲ੍ਹ ਕੇਸ ਲੱਗਾ, ਉਹ ਰਾਤ ਨੂੰ 6, 6:30, 7 ਵਜੇ ਸ਼ਾਮ ਨੂੰ ਤੁਹਾਨੂੰ ਅਗਲੇ ਦਿਨ ਦੀ ਲਿਸਟ ਆ ਜਾਂਦੀ ਹੈ। ਜਦੋਂ ਸਾਨੂੰ ਲਿਸਟ ਹੈ, ਜ਼ਾਹਿਰ ਜਿਹੀ ਗੱਲ ਪਤਾ ਚੱਲ ਗਿਆ ਕਿ ਸਰਕਾਰ ਨੂੰ ਵੀ ਪਤਾ ਚੱਲ ਗਿਆ। 4 ਵਜੇ ਸਵੇਰੇ ਤੜਕੇ 2:10 ਤੇ ਨਵਾਂ ਮੁਕੱਦਮਾ ਦਰਜ ਕਰਤਾ। ਤੇ ਨਵੇਂ ਮੁਕੱਦਮੇ 'ਚ ਲਿਖਿਆ ਕੀ ਹੈ ਕਿ 15 ਅਕਤੂਬਰ 2-3 ਮਹੀਨੇ ਪਹਿਲੇ ਇਸ ਗਵਾਹ ਦੇ ਵਹੁਟੀ ਦੇ ਘਰ, ਇਸ ਗਵਾਹ ਕਿਉਂਕਿ ਜੇਲ੍ਹ 'ਚ ਹੈ, ਮੈਂ ਉਸ ਗੱਲ ਤੇ ਵੀ ਆਉਣਾ ਕਿਉਂਕਿ ਥੋੜਾ ਕਨਫਿਊਜ਼ਨ ਹੋ ਸਕਦੀ ਹੈ। 15 ਤਰੀਕ ਨੂੰ, 15 ਅਕਤੂਬਰ ਨੂੰ ਇਲਜ਼ਾਮ ਲਾਇਆ ਕਿ ਖਹਿਰੇ ਨੇ ਬੰਦੇ ਭੇਜੇ ਕਸ਼ਮੀਰ ਸਿੰਘ ਦੇ ਵਾਈਫ ਦੇ ਘਰੇ ਕਿ ਜੀ ਖਹਿਰਾ ਸਾਹਿਬ ਦੇ ਖਿਲਾਫ ਤੇਰੇ ਹਸਬੰਡ ਨੇ ਬਿਆਨ ਦਿੱਤੇ ਆ, ਤੁਸੀਂ ਆਪਣਾ ਬਿਆਨ ਵਾਪਸ ਲਿਓ, ਨਹੀਂ ਤਾਂ ਤੁਹਾਨੂੰ ਜਾਨੋਂ ਮਾਰ ਦਿੰਦੇ। Threat to witness 195A। Kashmir Singh Billa ਜਿਹੜਾ ਇਹ ਬੰਦੇ ਦੀ ਜ਼ਿਕਰ ਕਰਦੇ ਆ, ਉਹਨੇ ਕੋਰਟ ਵਿੱਚ ਗਵਾਹੀ ਦਿੱਤੀ ਹੈ 30/10 ਨੂੰ। ਗਵਾਹੀ ਦੇਣ ਤੋਂ ਪਹਿਲੇ ਅਸੀਂ ਧਮਕਾਤਾ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਮੇਰੇ ਫਾਦਰ ਤਾਂ ਜੇਲ੍ਹ 'ਚ ਬੈਠੇ ਆ 28 ਸਪਟੈਂਬਰ ਦੇ। 28 ਸਪਟੈਂਬਰ ਨੂੰ ਸਾਨੂੰ ਜੇਲ੍ਹ ਹੁੰਦੀ ਹੈ। 15 ਅਕਤੂਬਰ ਨੂੰ ਇਹ ਲੇਡੀ ਕਹਿੰਦੀ ਕਿ ਮੇਰੇ ਘਰ ਦੋ ਬੰਦੇ ਆਏ ਆ ਕਿ ਤੁਸੀਂ ਬਿਆਨ ਦਿੱਤਾ। ਬਿਆਨ ਦਿੱਤਾ 30 ਤਰੀਕ ਨੂੰ, ਬਿਆਨ ਬਾਅਦ 'ਚ ਹੋਇਆ, ਧਮਕੀ ਪਹਿਲੇ ਹੋ ਗਈ ਇਸ ਕੇਸ 'ਚ। ਤੇ ਮੁਕੱਦਮਾ ਉਸ ਦਿਨ ਹੋਇਆ ਜਿਸ ਦਿਨ ਸਾਡੀ ਰਿਹਾਈ ਹੋਣੀ ਸੀ, 9 8-9 ਘੰਟੇ ਪਹਿਲੇ। ਪੰਜਾਬ ਪੁਲਿਸ ਨੇ ਚੋਰਾਂ ਵਾਂਗੂ ਸਵੇਰੇ 2:10 ਤੇ ਕਾਹਲੀ ਵਿੱਚ ਪਰਚਾ ਦਰਜ ਕੀਤਾ। 195 ਏ ਆਈਪੀਸੀ ਦੇ ਉੱਤੇ ਪੁਲਿਸ ਐਫਆਈਆਰ ਰਜਿਸਟਰ ਕਰਨ ਤੇ ਬਾਰ ਹੈ। 195 ਜੇ ਤੁਸੀਂ ਸੀਆਰਪੀਸੀ ਪੜ੍ਹੋਗੇ, 195 ਸੀਆਰਪੀਸੀ ਕਹਿੰਦਾ ਕਿ ਇਹ ਜਿਹੜੇ ਉਹ 195 ਸੀਆਰਪੀਸੀ 'ਚ ਜੋ ਲਿਖਿਆ ਕਿ ਆਹ ਜਿਹੜੇ ਧਾਰਾਵਾਂ ਹੈ, ਇਹਨਾਂ ਵਿੱਚ ਸਿੱਧਾ ਪਰਚਾ ਨਹੀਂ ਦਰਜ ਹੋ ਸਕਦਾ। ਇੱਕ ਕ੍ਰਿਮੀਨਲ ਕੰਪਲੇਂਟ ਮੂਵ ਕੀਤੀ ਜਾਵੇ ਮੈਜਿਸਟ੍ਰੇਟ ਨੂੰ। ਕ੍ਰਿਮੀਨਲ ਕੰਪਲੇਂਟ ਇੱਕ ਤਰ੍ਹਾਂ ਦੀ ਹੁੰਦੀ ਹੈ ਰਿਟਨ ਤਰੀਕੇ 'ਚ, ਔਰ ਮੈਜਿਸਟ੍ਰੇਟ ਨੂੰ ਮੂਵ ਕਰੋ, ਮੈਜਿਸਟ੍ਰੇਟ ਉੱਤੇ ਆਪਣਾ ਮਾਈਂਡ ਅਪਲਾਈ ਕਰੂਗਾ ਤੇ ਫਿਰ ਜੇ ਉਹਨੂੰ ਲੱਗਿਆ ਕਿ ਕੇਸ ਬਣਦਾ ਤੇ ਫਿਰ ਉਹ ਨੋਟਿਸ ਇਸ਼ੂ ਕਰੂਗਾ। 195 ਏ ਦੀ ਸੀਆਰਪੀ, 195 ਦੀ ਰੀਡਿੰਗ ਜੇ ਤੁਸੀਂ ਕਰੋਗੇ ਕਿ no court, no magistrate can take cognizance of a police report। ਮਤਲਬ ਹੁਣ ਇਹ ਪਰਚੇ ਤੋਂ ਬਾਅਦ ਪੁਲਿਸ ਜਿਹੜੀ ਉਹ ਚਲਾਨ ਪੇਸ਼ ਕਰੂਗੀ, ਪ੍ਰੋਸੀਜਰ ਜਿਹੜਾ ਹੁੰਦਾ, ਉਹ ਚਲਾਨ ਤੇ ਕੋਗਨੀਜ਼ੈਂਸ ਹੀ ਨਹੀਂ ਲੈ ਸਕਦਾ ਮੈਜਿਸਟ੍ਰੇਟ। ਤੋਂ ਪਰਚਾ ਇੱਕ ਪੀਸ ਆਫ ਪੇਪਰ ਹੈ, ਉਹਦੀ ਕੋਈ ਵੈਲਿਊ ਨਹੀਂ।
ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਤੇ ਵੱਡੇ ਸਵਾਲ ਖੜੇ ਕੀਤੇ, ਇੱਕ ਤਰ੍ਹਾਂ ਦੇ ਨਾਲ ਵਿਰੋਧੀ ਧਿਰ ਵਾਲੀ ਪੁਲਿਸ ਪ੍ਰਸ਼ਾਸਨ ਵੀ ਭੂਮਿਕਾ ਨਿਭਾਉਂਦਾ ਨਜ਼ਰ ਆਉਂਦਾ ਹੈ, ਫਿਰ ਇਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ?
ਮਨਸ਼ਾ ਇਹ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਖਹਿਰੇ ਨੂੰ ਜੇਲ੍ਹ 'ਚ ਰੱਖੋ, ਕੇਜਰੀਵਾਲ ਈਡੀ ਤੋਂ ਤੇ ਭਗਵੰਤ ਮਾਨ ਖਹਿਰੇ ਤੋਂ, ਇਹ ਦੋਨੋਂ ਜਾਣੇ ਪਤਾ ਨਹੀਂ ਕਿਸ ਗੱਲੋਂ ਡਰੀ ਜਾ ਰਹੇ। ਮੇਰੇ ਤਾਂ ਫਾਦਰ ਜੇਲ੍ਹ ਸੀਗੇ, ਕੀ ਕਰ ਸਕਦੇ ਸੀ? ਬੋਲ ਹੀ ਸਕਦੇ ਸੀ ਬਾਹਰ ਆ ਕੇ। ਇਹ ਬੋਲਣ ਤੋਂ ਡਰੀ ਜਾ ਰਹੇ ਆ। ਈਡੀ ਤੋਂ ਇਹਨਾਂ ਦਾ ਡਰਨਾ ਜਾਇਜ਼ ਹੈ ਕਿਉਂਕਿ ਇਹਨਾਂ ਨੂੰ ਗ੍ਰਿਫਤਾਰ ਕਰਨਗੇ, ਔਰ ਡਰਨਾ ਵੀ ਚਾਹੀਦਾ ਇਹਨਾਂ ਨੂੰ, ਕਿਉਂਕਿ ਦੁਨੀਆ ਗੋਲ ਹੈ, ਪਰਮਾਤਮਾ ਬੇਅੰਤ ਹੈ, ਉੱਤੇ ਬੈਠਾ ਸਾਰਾ ਇੱਕ ਕੋਰਟ ਕਚਹਿਰੀ ਉੱਥੇ ਵੀ ਚੱਲ ਰਹੀ ਹੈ, ਉੱਥੇ ਵੀ ਫੈਸਲਾ ਆਣਾ ਤੇ ਉੱਥੇ ਇਹਨਾਂ ਨੂੰ ਇਹ ਭੁਗਤਣਾ ਪਊ।
ਕੀ ਮੰਨਦੇ ਹੋ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਖਹਿਰਾ ਸਾਹਿਬ ਦੇ ਉੱਪਰ ਪਰਚਿਆਂ ਦੀ ਲੜੀ ਲੱਗ ਜਾਣਾ, ਪੰਜਾਬ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਤੇ ਖਹਿਰਾ ਸਾਹਿਬ ਨੂੰ ਉਸੇ ਚੀਜ਼ ਦਾ ਖਮਿਆਜਾ ਭੁਗਤਣਾ ਪੈ ਰਿਹਾ ਹੈ?
ਬਿਲਕੁਲ ਸਰ, ਮੈਂ ਦੱਸਿਆ ਤੁਹਾਨੂੰ 14 ਜਾਂ 15 ਮੁਕੱਦਮੇ 30 ਸਾਲਾਂ 'ਚ ਤੇ 5 ਮੁਕੱਦਮੇ ਇਹਨੇ ਪਿਛਲੇ 2 ਸਾਲਾਂ 'ਚ। ਇਸ ਤੋਂ ਇਹੀ ਤੁਸੀਂ ਦੱਸੋ, ਅੱਜ ਪੰਜਾਬ ਦੇ ਬੱਚੇ ਬੱਚੇ ਦੇ ਜ਼ੁਬਾਨ ਤੇ ਇਹ ਗੱਲ ਹੋਊਗੀ ਕਿ ਖਹਿਰਾ ਜਿਹੜਾ ਕੋਈ ਐਨਡੀਪੀਐਸ ਕੇਸ ਨੂੰ ਵੀ ਸੱਚਾ ਮੰਨਦਾ ਹੋਊਗਾ ਕਦੀ, ਜੋ ਸਰਾਸਰ ਝੂਠਾ ਸੀ, ਜੋ ਅਸੀਂ ਸੁਪਰੀਮ ਕੋਰਟ ਤੋਂ ਜਿੱਤੇ ਹੋਏ ਸੀ, ਜਿਹਦੇ ਵਿੱਚ ਸਾਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਸੀਗੇ, ਜਿਹੜਾ ਕੇਸ ਅਸੀਂ ਲੜ ਕੇ ਜਿੱਤਾਂਗੇ ਅਜੇ ਫਿਰ ਹੋਰ, ਜਿਹੜਾ ਕੋਈ ਯਕੀਨ 1-2% ਜੇ ਲੋਕ ਸਮਝਦੇ ਸੀ ਕਿ ਹਾਂ ਯਾਰ ਖਹਿਰਾ ਸ਼ਾਇਦ ਤਸਕਰੀ ਹੋਵੇ, ਅੱਜ ਉਹਨਾਂ ਦੇ ਸਾਹਮਣੇ ਪਿਕਚਰ ਕਲੀਅਰ ਹੋ ਗਈ ਹੈ ਕਿ ਮਨਸ਼ਾ ਸਰਕਾਰ ਦੀ ਇਹ ਹੈ ਕਿ ਖਹਿਰੇ ਨੂੰ ਬੰਦ ਕਰਕੇ ਰੱਖੋ, ਗਲਤ ਜਾਂ ਸਹੀ, ਬਸ ਉਹਨੂੰ ਜੇਲ੍ਹ ਚੋਂ ਨਹੀਂ ਬਾਹਰ ਆਉਣਾ ਚਾਹੀਦਾ।
ਮਹਿਤਾਬ, ਖਹਿਰਾ ਸਾਹਿਬ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ, ਚਾਹੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਚਾਹੇ ਟਾਰਗੇਟ ਮੰਨਦੇ ਹੋ ਕਿ ਕੀਤਾ ਜਾ ਰਿਹਾ ਹੈ। ਕੀ ਲੱਗਦਾ ਕਿ ਇੱਕ ਜਦੋਂ ਲੋਕਤੰਤਰ ਦੇ ਚੌਥੇ ਥੰਮ੍ਹ ਦੀ ਗੱਲ ਕੀਤੀ ਜਾਂਦੀ ਹੈ, ਮੇਨ ਸਟਰੀਮ ਮੀਡੀਆ ਖਹਿਰਾ ਸਾਹਿਬ ਦੀ ਕਿਤੇ ਨਾ ਕਿਤੇ ਤਕਰਾਰਬਾਜ਼ੀ ਵੀ ਰਹੀ ਹੈ, ਤੇ ਉਸੇ ਸਟਲ ਨੂੰ ਲੈ ਕੇ ਮੇਨ ਸਟਰੀਮ ਮੀਡੀਆ ਜਿਹੜਾ ਲੱਗਦਾ ਤੁਹਾਨੂੰ ਸਪੇਸ ਦਿੰਦਾ ਹੈ?
ਨਹੀਂ, ਟੂ ਬੀ ਓਨੈਸਟ ਸਰ, ਮੈਨੂੰ ਨਹੀਂ ਲੱਗਦਾ। ਮੀਡੀਆ ਚੌਥਾ ਪਿਲਰ ਕਹਿੰਦੇ ਨਾ, ਸਭ ਤੋਂ ਇੰਪੋਰਟੈਂਟ ਪਿਲਰ ਹੁੰਦਾ ਹੈ ਸਾਡੇ। ਮੇਰਾ ਮੰਨਣਾ ਹੈ, ਜੋ ਮੈਂ ਆਪਣੀ ਜ਼ਿੰਦਗੀ 'ਚ ਪੜ੍ਹਾਈ ਕੀਤੀ ਆ ਔਰ ਲਾਅ ਕੀਤੀ, ਮੀਡੀਆ ਦਾ ਮੇਨ ਫੰਕਸ਼ਨ ਸਰਕਾਰ ਤੇ ਨਜ਼ਰ ਰੱਖਣਾ ਹੋਣਾ ਚਾਹੀਦਾ। ਸਰਕਾਰ, ਕਿਉਂਕਿ ਸਰਕਾਰ ਕੋਲ ਬੜੀ ਪਾਵਰ ਹੁੰਦੀ ਹੈ ਲੋਕ ਹਿੱਤ ਦੇ ਫੈਸਲੇ, ਔਰ ਸਰਕਾਰ ਕੀ ਹੁੰਦੀ ਹੈ, ਆਪਣੇ ਦੇਸ਼ ਦੀਆਂ ਸਾਰੀਆਂ ਸਰਕਾਰਾਂ ਇਨਕਲੂਡਿੰਗ ਬੀਜੇਪੀ ਦੀ ਤੇ ਆਪਣੇ ਹੁਣ ਭਗਵੰਤ ਮਾਨ ਦੀ, ਇਹ ਵੈਲਫੇਅਰ ਸਟੇਟਸ ਹੈ ਕਿ ਲੋਕਾਂ ਦਾ ਭਲਾ ਕਰਨਾ ਸਭ ਤੋਂ ਪਹਿਲਾਂ ਇਹਨਾਂ ਦਾ ਏਜੰਡਾ ਹੈ। ਨਾ ਪੈਸਾ ਕਮਾਉਣਾ ਨਹੀਂ, ਮਾਈਨਿੰਗ ਚੋਂ ਕਮਿਸ਼ਨ ਕਮਾਣੀ ਨਹੀਂ, ਫ੍ਰੀ ਆਟਾ ਦਾਲ ਕੁਛ ਨਹੀਂ। ਸਭ ਤੋਂ ਪਹਿਲਾਂ directive principle of state policy, ਕਿ ਸਟੇਟ ਦੀ ਪਾਲਿਸੀ ਕਿਸ ਤਰੀਕੇ ਨਾਲ ਬਣਨੀ ਚਾਹੀਦੀ ਆ, ਉਹ ਹੈ ਕਿ it is a welfare state, ਤੁਸੀਂ ਲੋਕਾਂ ਦਾ ਭਲਾ ਕਰਨਾ। ਜਦ ਉਹ ਵੈਲਫੇਅਰ ਸਟੇਟ ਲੋਕਾਂ ਦਾ ਭਲਾ ਕਰਨ ਤੋਂ ਹਟ ਜਾਂਦੀ ਹੈ ਤੇ ਮੀਡੀਆ ਉਹਨਾਂ ਦੇ ਨਾਲ ਰਲ ਜਾਂਦਾ, ਉਦੋਂ ਬੜਾ ਡੇਂਜਰਸ ਸਿਚੁਏਸ਼ਨ ਹੁੰਦੀ ਹੈ। ਮੀਡੀਆ ਦਾ ਤੁਸੀਂ ਕਿਹਾ ਕਿ ਚੌਥਾ ਥੰਮ੍ਹ ਹੈ, ਫੋਰਥ ਪਿਲਰ ਹੈ, ਉਹ ਤਾਂ ਹੈ ਕਿਉਂਕਿ ਮੀਡੀਆ ਦਾ ਕੰਮ ਹੈ ਸਰਕਾਰ ਤੇ ਨਜ਼ਰ ਰੱਖਣਾ। ਪਰ ਉਹ ਅੱਜ ਕੱਲ੍ਹ ਦੇ ਮੇਨ ਸਟ੍ਰੀਮ ਮੀਡੀਆ ਨੇ ਆਪਣੀ ਨਜ਼ਰਾਂ ਸਰਕਾਰ ਤੋਂ ਹਟਾ ਕੇ ਵਿਰੋਧੀਆਂ ਤੇ ਕਰਤੀਆਂ। ਮੇਰੇ ਫਾਦਰ ਨੂੰ ਤਾਂ ਬਲੈਕਆਊਟ ਤੁਸੀਂ ਦੇਖੋ ਕਦੇ ਮੇਨ ਸਟ੍ਰੀਮ ਮੀਡੀਆ ਤੇ ਦਿਖਾਇਆ ਹੀ ਨਹੀਂ ਗਿਆ। ਮੇਰੇ ਫਾਦਰ ਤਾਂ ਲੜਦੇ ਰਹੇ, ਸੰਘਰਸ਼ ਕਰਦੇ ਰਹੇ। ਕਿਹੜਾ ਐਸਾ ਧਰਨਾ, ਕਿਹੜਾ ਐਸੀ ਵੱਡੀ ਮੌਤ ਜਾਂ ਐਸਾ ਜਗ੍ਹਾ ਨਹੀਂ ਸੀ, ਭੋਗ ਨਹੀਂ ਸੀ ਜਿੱਥੇ ਮੇਰੇ ਫਾਦਰ ਨਹੀਂ ਗਏ। ਸਿੱਖਾਂ ਦੇ ਨਾਲ ਜਿੱਥੇ ਵੀ ਧੱਕਾ ਹੋਇਆ, ਭਾਵੇਂ ਬੇਅਦਬੀਆਂ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਈਵਨ ਅੰਮ੍ਰਿਤਪਾਲ ਦੀ ਅਰੈਸਟ ਤੱਕ ਮੇਰੇ ਫਾਦਰ ਬੋਲੇ। ਹਰਦੀਪ ਨਿੱਜਰ ਨੂੰ ਮਾਰਿਆ ਗਿਆ ਅਮਰੀਕਾ, ਕੈਨੇਡਾ ਵਿੱਚ, ਪੰਜਾਬ ਦਾ ਮੁੱਖ ਮੰਤਰੀ ਸਿੱਖ ਹੋ ਕੇ ਚੁੱਪ ਬੈਠਾ ਉਸ ਗੱਲ ਤੇ। ਸੁਖਪਾਲ ਸਿੰਘ ਖਹਿਰਾ ਨੇ ਗੱਲ ਕੀਤੀ, ਕੁਝ ਦਿਨਾਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋ ਗਈ। ਇਹ ਜਦ ਇਹ ਸਾਰਾ ਕੁਝ ਹੋ ਰਿਹਾ ਸੀ, ਮੇਨ ਸਟ੍ਰੀਮ ਮੀਡੀਆ ਸੁਖਪਾਲ ਖਹਿਰਾ ਨੂੰ ਦਿਖਾ ਨਹੀਂ ਰਿਹਾ ਸੀ, ਹਜੇ ਵੀ ਨਹੀਂ ਸ਼ਾਇਦ ਦਿਖਾਉਂਦਾ। ਉਹ ਵਾਲੀ ਖਬਰ ਦਿਖਾ ਦਿੰਦੇ, ਹੁਣ 14 ਦਿਨ ਦੀ ਰਿਮਾਂਡ ਭੇਜਿਆ, ਕਸਟਡੀ ਭੇਜਿਆ ਜੁਡੀਸ਼ੀਅਲ, ਤੇ ਅੱਜ ਸਾਰੇ ਅਖਬਾਰਾਂ 'ਚ ਹੈ ਔਰ ਸਾਰੀ ਮੇਨ ਸਟ੍ਰੀਮ ਮੀਡੀਆ ਵਿੱਚ। ਮੈਨੂੰ ਕੋਈ ਉਹਦਾ ਡਰ ਨਹੀਂ। ਸੋਸ਼ਲ ਮੀਡੀਆ ਹੈ, ਤੁਸੀਂ ਸਾਰੇ ਹੋ ਜੋ ਸਾਡੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ। ਪਰ ਜਿਹੜਾ ਇੱਕ ਡਿਊਟੀ ਹੁੰਦੀ ਹੈ, ਸ਼ਾਇਦ ਆਪਾਂ ਸਾਰੇ ਲੋਕ ਪੈਸੇ ਵਾਲੇ ਹੋ ਗਏ ਆ ਜਾਂ ਜ਼ਮੀਨਾਂ ਮਰ ਗਈਆਂ ਸ਼ਾਇਦ ਲੋਕਾਂ ਦੀਆਂ, ਪਰ ਕਈ ਐਸੇ ਲੋਕ ਹੈ ਜੋ ਸੱਚ ਨੂੰ ਚਲਾਉਂਦੇ ਨੇ ਸਰ। ਸੱਚ ਤਾਂ ਸੱਚ ਰਹਿਣਾ, ਇਹ ਬਦਲ ਨਹੀਂ ਜਾਣਾ, ਭਾਵੇਂ ਤੁਹਾਨੂੰ ਦਿਖਾਣ ਜਾਂ ਨਾ ਦਿਖਾਣ।
ਖਹਿਰਾ ਸਾਹਿਬ ਤੇ ਬਹੁਤ ਸਾਰੇ ਪਰਚੇ ਦਰਜ ਕਰ ਦਿੱਤੇ, ਉਸੇ ਖਹਿਰਾ ਸਾਹਿਬ ਵਾਲੀ ਟਿਊਨ ਦੇ ਵਿੱਚ ਤੁਸੀਂ ਬੋਲਦੇ ਨਜ਼ਰ ਆਉਂਦੇ ਹੋ ਕਿਤੇ ਨਾ ਕਿਤੇ। ਕੀ ਲੱਗਦਾ ਕਿ ਜੇ ਖਹਿਰਾ ਸਾਹਿਬ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ, ਤੁਹਾਡੇ ਉੱਪਰ ਵੀ ਇਸ ਤਰ੍ਹਾਂ ਦੇ ਪਰਚੇ ਦਰਜ ਕੀਤੇ ਜਾ ਸਕਦੇ ਨੇ? ਡਰ ਨਹੀਂ ਆਉਂਦਾ ਤੁਹਾਨੂੰ ਇਸ ਗੱਲ?
ਨਹੀਂ ਸਰ, ਡਰਨਾ ਕਾਹਦਾ, ਕੀ ਕਰ ਲੈਣਗੇ? ਜੇਲ੍ਹ 'ਚ ਬੈਠੇ, ਜੇਲ੍ਹ 'ਚ ਤਾਂ ਆਲਰੇਡੀ ਬੈਠੇ ਆ ਨਾ। ਜੇਲ੍ਹ ਵੀ ਬੰਦਿਆਂ ਵਾਸਤੇ ਬਣੀ ਆ। ਜੇ ਮੇਰੀ ਕਿਸਮਤ 'ਚ ਹੋਊਗਾ ਤਾਂ ਫਿਰ ਮੈਨੂੰ ਜਾਣਾ ਪਊਗਾ, ਜੇ ਨਹੀਂ ਹੈ ਤਾਂ ਫਿਰ ਇਹ ਭੇਜ ਵੀ ਨਹੀਂ ਸਕਦੇ। ਤੇ ਮੈਨੂੰ ਕੋਈ ਡਰ ਨਹੀਂ ਸਰ।
ਮੇਰੇ ਨਾ ਫਾਦਰ ਸਰਦਾਰ ਸੁਖਜਿੰਦਰ ਸਿੰਘ ਜੀ ਮਿਨਿਸਟਰ ਰਹੇ ਬਹੁਤ, ਉਹਨਾਂ ਨੇ ਬਹੁਤ ਜ਼ਿੰਦਗੀ ਦੇਖੀ। ਉਹਨਾਂ ਨੇ ਆਪਣੇ ਵੱਲੋਂ ਆਪਣੀ ਜ਼ਿੰਦਗੀ ਵਿੱਚ ਤਕਰੀਬਨ 9 ਸਾਲ ਜੇਲ੍ਹ ਕੱਟੀ ਹੈ। NSA ਜਿਹੜਾ ਹੁਣ ਅੱਜ ਇਹਨਾਂ ਨੇ ਅੰਮ੍ਰਿਤਪਾਲ ਤੇ ਲਾਇਆ, ਮੇਰੇ ਫਾਦਰ ਸ਼ਾਇਦ ਇੱਕ ਜਾਂ ਦੋ ਵਾਰ ਲਾਈ, ਸਾਲ ਸਾਲ ਦੀ ਜਗ੍ਹਾ ਜੇਲ੍ਹ। ਬਹੁਤ ਦੂਰ ਦੁਰਾਡੇ, ਅਗਰਤਲਾ, ਬਹੁਤ ਜੇਲ੍ਹਾਂ 'ਚ ਰਹੇ। ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀਆਂ ਕਿਹੜੀਆਂ ਜੇਲ੍ਹਾਂ 'ਚ ਰਹੇ। ਮੈਂ ਸੀਗਾ, ਮੈਂ ਤਾਂ ਸ਼ਾਇਦ ਉਦੋਂ ਮੇਰਾ ਬਰਥ ਵੀ ਨਹੀਂ ਹੋਇਆ ਸੀ। ਮੈਨੂੰ ਉਹ ਅਕਸਰ ਜਦੋਂ ਮੈਂ ਛੋਟਾ ਸੀ, ਉਹਨਾਂ ਦੀ ਡੈਥ 2010 ਵਿੱਚ ਹੋਈ, ਮੈਂ 20 ਸਾਲ ਦਾ ਸੀ। ਉਸ ਤੋਂ 3-4 ਸਾਲ ਮੈਨੂੰ ਜਦ ਮੈਂ 16, 15, 16, 17, 18 ਸਾਲਾਂ ਦਾ ਸੀ, ਉਹ ਮੈਨੂੰ ਬਿਠਾ ਕੇ ਕਹਿੰਦੇ ਹੁੰਦੇ ਸੀ, "ਮਹਿਤਾਬ, ਜ਼ਿੰਦਗੀ ਵਿੱਚ ਡਰਨਾ ਨਹੀਂ ਕਦੀ, ਘਬਰਾਉਣਾ ਨਹੀਂ, ਅਫਸਰ ਵੀ ਵੱਡੇ ਹੋਣਗੇ, ਬੜੀਆਂ ਮੁਸ਼ਕਲਾਂ ਆਉਣਗੀਆਂ, ਸੱਚ ਬੋਲਣਾ ਤੇ ਘਬਰਾਉਣਾ ਨਹੀਂ।" ਮੈਂ ਛੋਟਾ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਕਿਹਾ ਪਤਾ ਨਹੀਂ ਕੀ ਲੜਾਈ ਲੜਨੀ ਪੈਣੀ ਹੈ ਮੈਨੂੰ, ਐਸਾ ਕੀ ਹੋਊਗਾ। ਉਹਨਾਂ ਨੂੰ ਉਦੋਂ ਪਤਾ ਸੀਗਾ ਕਿ ਇਹਦੀ ਜ਼ਿੰਦਗੀ ਵਿੱਚ ਵੀ ਇਹ ਹੋਊਗਾ, ਹੋਊਗਾ, ਦੇਖੀ ਜਾਊਗੀ। I am not scared. ਜੇ ਮੈਂ ਇਹ ਕਹਾਂ ਕਿ ਡਰ ਨਹੀਂ ਲੱਗਦਾ ਜਾਂ ਉਹ ਨਹੀਂ ਹੁੰਦਾ, ਜਦੋਂ ਇਦਾਂ ਦੀ ਕੋਈ, ਜਿੱਦਾਂ ਕੱਲ੍ਹ ਪਰਚਾ ਹੋਇਆ ਤੇ ਡਰ ਲੱਗਦਾ ਸਰ, ਆਫ ਕੋਰਸ ਲੱਗਦਾ। ਮੈਂ ਪਾਪਾ ਨਾਲ ਫੋਨ ਤੇ ਗੱਲ ਕੀਤੀ, ਉਹ ਕਹਿੰਦੇ ਕਿ ਮਹਿਤਾਬ ਘਬਰਾਈਂ ਨਾ। ਫਿਰ ਥੋੜ੍ਹੀ ਦੇਰ ਮੈਂ ਸੋਚਿਆ, ਬੈਠਾ, ਠੀਕ ਹੈ, ਜੋ ਹੋ ਗਿਆ ਹੋ ਗਿਆ, ਕੋਈ ਡਰ ਨਹੀਂ।
ਬੀਜੇਪੀ ਪ੍ਰਧਾਨ ਕਾਂਗਰਸ ਪਾਰਟੀ ਨੂੰ ਲੈ ਕੇ, ਖਹਿਰਾ ਸਾਹਿਬ ਨੂੰ ਲੈ ਕੇ ਇੱਕ ਬਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਖਹਿਰਾ ਸਾਹਿਬ ਤੋਂ ਕਾਂਗਰਸ ਖਹਿੜਾ ਛਡਵਾਉਣਾ ਚਾਹੁੰਦੀ ਹੈ।
ਮੈਂ ਸੁਣਿਆ ਗੱਲ ਸਰ, ਮੈਂ ਸਿਆਸੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਬਟ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ, ਬਾਜਵਾ ਸਾਹਿਬ, ਚੰਨੀ ਸਾਹਿਬ ਔਰ ਸਾਰੇ ਲੀਡਰਸ ਨੇ ਮੇਰੇ ਤੱਕ ਪਹੁੰਚ ਕੀਤੀ ਹੈ, ਮੇਰੇ ਨਾਲ ਹਮਦਰਦੀ ਕੀਤੀ ਹੈ। ਮੈਂ ਸਿਆਸੀ ਟਿੱਪਣੀ ਨਹੀਂ ਕਰ ਸਕਦਾ ਸਰ ਉਹਨਾਂ ਦੇ। ਜਾਖੜ ਸਾਹਿਬ ਬੜੇ ਸੁਲਝੇ ਹੋਏ ਲੀਡਰ ਨੇ, ਬਹੁਤ ਵੱਡੇ ਨੇ, ਮੈਂ ਉੱਤੇ ਕੀ ਕਹਿ ਸਕਦਾ।
ਮਹਿਤਾਬ ਸਾਹਿਬ, ਖਹਿਰਾ ਸਾਹਿਬ ਦੇ ਵਕੀਲਾਂ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਹੋਏਗੀ ਉਸ ਨੂੰ ਲੈ ਕੇਸ ਨੂੰ ਲੈ ਕੇ, ਕਦੋਂ ਤੱਕ ਖਹਿਰਾ ਸਾਹਿਬ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆ ਸਕਦੇ ਨੇ?
ਸਰ, ਇਹ ਜਿਹੜਾ ਪਰਚਾ ਮੁਕੱਦਮਾ ਇਹਨਾਂ ਨੇ ਨਵਾਂ 2:10 ਤੇ ਦਰਜ ਕੀਤਾ ਸੀ, ਇਹ ਬੇਬੁਨਿਆਦ ਹੈ। ਇਹ 'ਚ ਸਾਡੀ ਬੇਲ ਜਲਦੀ ਹੋ ਜੂ। ਪਰ ਜਿਹੜੀ ਪ੍ਰੋਸੀਜਰ ਹੈ ਨਾ, ਪਲੀਜ਼ ਸਮਝੋ, ਅੱਜ ਸੈਟਰਡੇ ਆ ਗਿਆ, ਕੱਲ੍ਹ ਐਤਵਾਰ ਹੈ, ਛੁੱਟੀ ਹੈ, ਬੰਦ ਹੈ ਕੋਰਟ। ਸੋਮਵਾਰ ਨੂੰ ਖੁੱਲੂਗਾ, ਸਾਡੀ ਬਹਿਸ ਹੋਊਗੀ, ਹੋ ਸਕਦਾ ਰਾਖਵਾਂ ਰੱਖ ਲੇ ਜੱਜ। ਉਹ ਪ੍ਰੋਸੀਜਰ ਨੂੰ ਮੈਂ ਕੋਈ ਸਪੈਸੀਫਿਕ ਡੇਟ ਤਾਂ ਨਹੀਂ ਦੇ ਸਕਦਾ, ਪਰ ਜਲਦ ਆ ਜਾਵਾਂਗੇ।
ਬਿਲਕੁਲ, ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਪੰਜਾਬ ਦੀ ਉਹ ਸ਼ਖਸੀਅਤ ਨੇ ਜਿਹੜੇ ਰਾਜਸੀ ਸਭਾਵਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬੇਬਾਕੀ ਦੇ ਨਾਲ ਗੱਲ ਕਰਨ ਦਾ ਮਾਦਾ ਰੱਖਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਇੱਕ ਨਵਾਂ ਪਰਚਾ ਦਰਜ ਕੀਤਾ ਗਿਆ, ਇਸ ਨੂੰ ਲੈ ਕੇ ਕਦੋਂ ਤੱਕ ਰਿਹਾਈ ਹੋ ਸਕਦੇ ਨੇ। ਔਰ ਇਸੇ ਨੂੰ ਲੈ ਕੇ ਇੱਕ ਵੀਡੀਓ ਦੇ ਵਿੱਚ ਵੀ ਜਦੋਂ ਪੇਸ਼ੀ ਦੇ ਉੱਪਰ ਆਉਂਦੇ ਨੇ ਤੇ ਗੱਲਬਾਤ ਹੋ ਰਹੀ ਹੈ, ਉਹ ਕਹਿੰਦੇ ਪਹਿਲਾਂ ਵਾਂਗ ਜਿਸ ਤਰ੍ਹਾਂ ਪਹਿਲਾਂ ਪੰਜਾਬ ਦੇ ਮੁੱਦਿਆਂ ਦੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਰਹੇ ਹਾਂ, ਇਸੇ ਤਰ੍ਹਾਂ ਭਵਿੱਖ ਦੇ ਵਿੱਚ ਵੀ ਅਸੀਂ ਨਿਡਰਤਾ ਦੇ ਨਾਲ, ਬੇਬਾਕੀ ਦੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕਰਦੇ ਰਵਾਂਗੇ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ।